ਤਨਖਾਹੀਆ ਲਗਾ ਦਿੱਤਾ ਗਿਆ। ਬਹੁਤ ਇੱਕ ਵੱਡੀ ਖਬਰ ਆ ਰਹੀ ਹੈ ਸੁਖਬੀਰ ਬਾਦਲ ਲਈ ਵੀ, ਔਰ ਇਹਦਾ ਕੀ ਕੀ ਅਸਰ ਪਏਗਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਦੱਸ ਰਹੀ ਹੈ ਕਿ ਅਸੀਂ ਉੱਪਰ ਉੱਠੇ ਹਾਂ ਪੰਜਾਬ ਦੇ ਵਿੱਚ ਦੁਬਾਰਾ, ਪਰ ਜੇਕਰ ਦੁਬਾਰਾ ਉੱਠ ਰਹੇ ਨੇ ਤਾਂ ਸੁਖਬੀਰ ਬਾਦਲ ਦੇ ਤਨਖਾਹੀਆ ਲਗਾ ਦੇਣ ਦੇ ਨਾਲ ਦੁਬਾਰਾ ਫਿਰ ਪ੍ਰਭਾਵ ਮਾੜਾ ਹੀ ਪਏਗਾ ਪਾਰਟੀ ਤੇ। ਇਹਨਾਂ ਪੂਰੇ ਵਿਚਾਰਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਸਿੱਧਾ ਚੱਲਦੇ ਆ ਉਹਨਾਂ ਕੋਲ ਅਪਡੇਟ ਲੈਣ ਵੀ ਆਖਰ ਇਹ ਸਾਰਾ ਮਸਲਾ ਕੀ ਹੈ, ਆਖਰ ਸੁਖਬੀਰ ਬਾਦਲ ਕਿਉਂ ਨਹੀਂ ਉੱਥੇ ਪੇਸ਼ ਹੋ ਰਹੇ। ਸਤਿ ਸ੍ਰੀ ਅਕਾਲ ਰਜਿੰਦਰ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਰਜਿੰਦਰ ਸਿੰਘ ਜੀ, ਦੁਬਾਰਾ ਸੁਖਬੀਰ ਬਾਦਲ ਨੂੰ ਯਾਨੀ ਕਿ ਪੰਜ ਯਾਨੀ ਕਿ ਸਾਹਿਬਾਨਾਂ ਵੱਲੋਂ, ਜਥੇਦਾਰਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ, ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ ਹੈ। ਬਹੁਤ ਵੱਡੀ ਖਬਰ ਹੈ ਸੁਖਬੀਰ ਬਾਦਲ ਦੇ ਲਈ
ਹਾਂਜੀ, ਦੇਖੋ ਮਤਲਬ ਇਹ ਖਬਰ ਸੁਖਬੀਰ ਬਾਦਲ ਤੇ ਤਾਂ ਥੋੜੀ ਜਿਹੀ ਦੇਖੋ ਅਨਲੱਕੀ ਹੈ ਕਿਉਂਕਿ ਪਟਨਾ ਸਾਹਿਬ ਦੇ ਜਥੇਦਾਰ ਭਾਈ ਬਲਦੇਵ ਸਿੰਘ ਜੀ ਵੱਲੋਂ ਤੇ ਉਹਨਾਂ ਦੇ ਮਤਲਬ ਨਾਲ ਜਿਹੜੇ ਪੰਜ ਪਿਆਰੇ ਸਿੰਘ ਸਾਹਿਬਾਨ ਹੋਰ ਟੀਮ ਸਾਰੀ, ਉਹਨਾਂ ਵੱਲੋਂ ਮਤਲਬ ਸੁਖਬੀਰ ਬਾਦਲ ਨੂੰ ਹੁਣ ਸਪੈਸ਼ਲ ਤੌਰ ਤੇ ਘੋਸ਼ਿਤ ਕੀਤਾ ਤਨਖਾਹੀਆ ਕਰਾਰ।
ਜੀ। ਹਾਂ,
ਮਤਲਬ ਹੁਣ ਦੇਖੋ ਵੀ ਪੰਥਕ ਸਭਾ ਦੇ ਵਿੱਚ ਕੀ ਹਲਚਲ ਹੁੰਦੀ ਹੈ।
ਕਿਉਂਕਿ ਦੇਖੋ ਵੀ ਇਹ ਪਹਿਲਾਂ ਵੀ ਕਹਿੰਦੇ ਪੇਸ਼ ਨਹੀਂ ਹੋਏ, ਕਈ ਵਾਰ ਇਹਨੂੰ ਦੋ ਤਿੰਨ ਵਾਰ ਬੁਲਾਇਆ ਗਿਆ ਸੁਖਬੀਰ ਬਾਦਲ ਨੂੰ, ਇਹ ਜਾਂਦਾ ਹੀ ਨਹੀਂ ਉੱਥੇ
ਹਾਂਜੀ, ਇਹ ਪਹਿਲਾਂ ਇਹਨੂੰ ਦੋ ਵਾਰੀ ਪਹਿਲਾਂ ਬੁਲਾ ਲਿਆ ਗਿਆ ਸੀਗਾ ਜੀ, ਉਦੋਂ ਇਹ ਗੈਰ ਹਾਜ਼ਰ ਰਹੇ ਨੇ।
ਜੀ।
ਉਦੋਂ ਬਾਅਦ ਫਿਰ ਹਰਜਿੰਦਰ ਸਿੰਘ ਧਾਮੀ ਮਾਨਯੋਗ ਸਾਡੇ ਪ੍ਰਧਾਨ ਸਾਹਿਬ, ਉਹ ਜਾ ਕੇ ਮਤਲਬ ਮਹੀਨੇ ਦਾ ਲਗਭਗ ਸਮਾਂ ਲੈ ਆਏ ਸੀਗੇ, ਉਹ ਸਮਾਂ ਵੀ ਉਹਨਾਂ ਦਾ ਫੇਰ ਲੰਘ ਗਿਆ, ਉਹ ਫੇਰ ਨਹੀਂ ਪਹੁੰਚੇ। ਇਸ ਕਰਕੇ ਉਹਨਾਂ ਨੇ ਅੱਜ ਇਕੱਤਰਤਾ ਕਰਕੇ ਮਤਲਬ ਇਹ ਜਿਹੜਾ ਵੱਡਾ ਫੈਸਲਾ ਹੈ ਪੰਥ ਦੇ ਪੱਖ 'ਚ ਕਹਿ ਲਓ, ਪੰਥ ਸੁਖਬੀਰ ਬਾਦਲ ਦੇ ਖਿਲਾਫ ਕਹਿ ਲਓ, ਉਹ ਕਿਸੇ ਵੀ ਤਰ੍ਹਾਂ ਇਸ ਨੂੰ ਸਮਝ ਲਓ, ਮਤਲਬ ਇਹ ਜਿਹੜਾ ਤਨਖਾਹੀਆ ਕਰਾਰ ਦੇਣ ਦਾ ਫੈਸਲਾ ਉਹ ਲਿਆ ਗਿਆ।
ਨਹੀਂ,
ਪੰਥਕ ਸਭਾ ਦੇ ਵਿੱਚ ਇਹ ਚਰਚਾ ਵੀ ਹੈ।
ਇੱਕ ਪਾਸੇ ਤਾਂ ਸੁਖਬੀਰ ਬਾਦਲ ਜੀ ਕਹਿੰਦੇ ਨੇ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਾਂ, ਹੁਣ ਵੀ ਉਹ ਆਪਣੇ ਨੂੰ ਪ੍ਰਧਾਨ ਹੀ ਦੱਸਦੇ ਨੇ, ਤੇ ਜੇਕਰ ਤੁਸੀਂ ਪ੍ਰਧਾਨ ਹੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਤਾਂ ਫਿਰ ਤੁਹਾਨੂੰ ਜਾਣਾ ਚਾਹੀਦਾ, ਨਹੀਂ ਤਾਂ ਇਸ ਦੇ ਨਾਲ ਪੰਜਾਬ ਦੇ ਲੋਕਾਂ ਦੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦਾ ਅਸਰ ਮਾੜਾ ਪੈ ਰਿਹਾ।
ਪੰਥਕ ਸਭਾ ਦੇਖੋ ਜੀ, ਇਹ ਤਾਂ ਹੁਣ ਇਹਨਾਂ ਦੀ ਮਰਜ਼ੀ ਹੈ, ਜਿਹੜੇ ਮਤਲਬ ਤਖਤਾਂ ਦੇ ਜਥੇਦਾਰ ਸਾਹਿਬ ਹੁੰਦੇ ਨੇ, ਇਹਨਾਂ ਨੇ ਤਾਂ ਫੈਸਲਾ ਦੇਣਾ ਹੁੰਦਾ, ਫੈਸਲੇ ਨੂੰ ਮੰਨਣਾ ਮਤਲਬ ਜਿਹਦੇ ਖਿਲਾਫ ਫੈਸਲਾ ਹੁੰਦਾ ਉਹਦੇ ਅਧਿਕਾਰ ਹੈ ਵੀ ਮੰਨੇ ਜਾਂ ਨਾ ਮੰਨੇ, ਉਹਦੇ ਮੁਤਾਬਕ ਜਿਹੜਾ ਸਾਰਾ ਸਿੱਖ ਜਗਤ ਹੈ ਫੈਸਲਾ ਲੈਂਦਾ।
ਨਹੀਂ, ਜਦੋਂ ਡਾਕਟਰ ਸਾਹਿਬ ਮੇਰੇ ਕਹਿਣ ਦਾ ਇਹ ਮਤਲਬ ਹੈ, ਜਦੋਂ ਤੁਸੀਂ ਜਥੇਦਾਰਾਂ ਦੀ ਪੰਜ ਪਿਆਰਿਆਂ ਦੀ ਗੱਲ ਨਹੀਂ ਮੰਨ ਰਹੇ ਤਾਂ ਤੁਸੀਂ ਆਮ ਜਨਤਾ ਕੋਲ ਕੀ ਮੂੰਹ ਲੈ ਕੇ ਜਾਓਗੇ? ਸ਼ਰਮ ਦਾ ਘਾਟਾ ਤੁਹਾਨੂੰ ਤਾਂ ਫਿਰ
ਦੇਖੋ ਜੀ, ਇਹ ਗੱਲ ਇਹ ਹੁੰਦੀ ਹੈ ਇਹ ਕਿਉਂਕਿ ਜਿਹੜੇ ਪਾਵਰਫੁਲ ਲੋਕ ਹੁੰਦੇ ਨੇ, ਇਹ ਮਤਲਬ ਇਹ ਜਿਹੜੇ ਜਥੇਦਾਰ ਸਾਹਿਬ ਹੁੰਦੇ ਨੇ, ਇਹਨਾਂ ਨੂੰ ਥੋੜਾ ਜਿਹਾ ਨਾ ਮਤਲਬ ਉਹਨਾਂ ਤਰਜੀਹ ਨਹੀਂ ਦਿੰਦੇ ਜਿੰਨੇ ਪੰਥਕ ਸਭਾ ਦੇ ਵਿੱਚ ਇਹਨਾਂ ਦੀ ਕਦਰ ਹੁੰਦੀ ਹੈ ਜਾਂ ਇਹਨਾਂ ਦੀ ਮਾਨ ਮਰਿਆਦਾ ਹੁੰਦੀ ਹੈ, ਉਹਦੇ ਮੁਤਾਬਕ ਇਹ ਲੋਕ ਥੋੜਾ ਜਿਹਾ ਉਹਨਾਂ ਨੂੰ ਉਹ ਥੱਲੇ ਕਰਕੇ ਗਿਣਦੇ ਹੁੰਦੇ ਨੇ, ਇਸ ਕਰਕੇ ਇਹਨਾਂ ਦੇ ਹੁਕਮ ਨਹੀਂ ਮੰਨਦੇ।
ਜੀ। ਕਿਹੜੀ ਪਾਵਰ ਦੀ ਗੱਲ ਕਰ ਰਹੇ ਹੋ ਤੁਸੀਂ? ਕਿਹੜੀ ਪਾਵਰ ਦੀ ਗੱਲ ਕਰ ਰਹੇ ਹੋ? ਪਿਛਲੇ ਹਫਤੇ ਰੋਕਿਆ ਗਿਆ ਪਾਵਰ ਵਾਲੇ ਨੂੰ ਉੱਥੇ ਚੰਡੀਗੜ੍ਹ ਦੇ ਵਿੱਚ ਅਦਾਲਤ 'ਚ, ਜਦੋਂ ਝੂਠ ਬੋਲਿਆ ਕਿ ਮੈਂ ਗੁਰਦੁਆਰਾ ਸਾਹਿਬ ਜਾ ਰਿਹਾ, ਉੱਥੋਂ ਮਸਾਂ ਛੁੱਟੀ ਹੈ ਜਾਨ, ਸਾਲਾ ਅੰਦਰ ਬੈਠਾ ਹੈ, ਡਿਮਾਂਡਾਂ ਤੇ ਘੁੰਮ ਰਿਹਾ ਹੈ, ਠੀਕ ਹੈ। ਭੈਣ ਮਿੰਤਾ, ਜਨਾਨੀ ਮਿੰਤਾ ਕਰ ਰਹੀ ਹੈ, ਅਰਦਾਸਾਂ ਕਰ ਰਹੀ ਹੈ, ਨਤਮਸਤਕ ਹੋ ਰਹੀ ਹੈ ਗੁਰਦੁਆਰਾ ਸਾਹਿਬ 'ਚ ਰੋਜ਼ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ, ਕਾਹਦੀ ਪਾਵਰ ਰਹਿ ਗਈ?
ਦੇਖੋ ਜੀ, ਨਤਮਸਤਕ ਤਾਂ ਹੋਣਾ ਚ ਕੋਈ ਮਾੜੀ ਗੱਲ ਨਹੀਂ ਹੈਗੀ, ਨਤਮਸਤਕ ਤਾਂ ਸਾਰੀ ਦੁਨੀਆ ਹੁੰਦੀ ਹੈ।
ਨਹੀਂ ਨਹੀਂ, ਮੈਂ ਤੁਹਾਡੀ ਪਾਵਰ ਦੀ ਗੱਲ ਤੇ ਆ ਰਿਹਾ ਕਿ ਕਿਹੜੀ ਪਾਵਰ ਹੈ ਹੁਣ ਬਾਦਲਾਂ ਕੋਲ, ਮੈਂ ਦੱਸ ਤਾਂ ਦਿਓ
ਨਹੀਂ, ਦੇਖੋ, ਫੇਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਮਤਲਬ ਸਿੱਖ ਜਗਤ ਦੇ ਵਿੱਚ ਇੱਕ ਮਤਲਬ ਪਾਵਰਫੁੱਲ ਸ਼ਖਸੀਅਤ ਗਿਣੀ ਜਾਂਦੀ ਹੈ ਇਹ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ।
ਜੀ।
ਚਾਹੇ ਮਤਲਬ ਜਿਹੜਾ ਆਮ ਲੋਕ ਹੈ ਉਹ ਮਤਲਬ ਇਹਨਾਂ ਦਾ ਥੋੜਾ ਜਿਹਾ ਮੰਨਦਾ ਹੈ ਵੀ ਮਤਲਬ ਸਿਆਸੀ ਤੌਰ ਤੇ, ਕਿਉਂਕਿ ਕਾਫੀ ਦੇਰ ਤੋਂ ਜਿਹੜੀ ਪੰਜਾਬ ਦੀ ਵਾਗਡੋਰ ਇਹਨਾਂ ਦੇ ਹੱਥ 'ਚ ਰਹੀ ਹੈ, ਇਸ ਕਰਕੇ ਇਹਨਾਂ ਦਾ ਜਿਹੜਾ ਰੁਤਬਾ ਉਹ ਹੈਗਾ, ਇਹ ਤਾਂ ਗੱਲ ਮੰਨਣੀ ਪੈਣੀ ਹੈ।
ਚਲੋ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਹਾਂ ਰੁਤਬਾ ਹੈਗਾ, ਤੇ ਦੇਖੋ ਬਹੁਤ ਵੱਡੇ ਸਿਆਣੇ ਸਿਆਣੇ ਨੇ ਸੁਖਬੀਰ ਬਾਦਲ, ਮੈਂ ਨਹੀਂ ਕਹਿੰਦਾ, ਪਰ ਇਹਨਾਂ ਨੂੰ ਜਾਣਾ ਚਾਹੀਦਾ ਕੀ ਹੈ। ਵੱਧ ਤੋਂ ਉੱਥੇ ਕੋਈ ਬਰਤਨਾਂ ਸੇਵਾ ਲੱਗ ਸਕਦੀ ਹੈ, ਸੇਵਾ ਲੱਗ ਸਕਦੀ ਹੈ, ਠੀਕ ਹੈ, ਕੋਈ ਝਾੜੂ ਪੋਚੇ ਸੇਵਾ ਲੱਗ ਸਕਦੀ ਹੈ, ਵੱਧ ਤੋਂ ਇੰਨਾ ਹੀ ਹੋ ਸਕਦਾ ਨਾ, ਤੇ ਉਹਦੇ ਨਾਲ ਇਹਨਾਂ ਦੀ ਛਵੀ ਵਧੀਆ ਬਣੇਗੀ
ਦੇਖੋ ਜੀ, ਇਹ ਤਾਂ ਫਿਰ ਅੱਜ ਹੀ ਹੋਇਆ ਨਾ ਫੈਸਲਾ, ਹੁਣ ਦੇਖੋ ਕਦੋਂ ਜਾਣਗੇ, ਮਤਲਬ ਅੱਜ ਹੀ ਫੈਸਲਾ ਹੋਇਆ ਹਲੇ।
ਜੀ। ਜੀ ਜੀ
ਦੇਖੋ ਵੀ ਉਸ ਤੋਂ ਬਾਅਦ ਕਦੋਂ, ਕਈ ਵਾਰ ਪੰਥਕ ਸਭਾ ਦੇ ਵਿੱਚ ਇਹ ਗੱਲ ਵੀ ਚੱਲਦੀ ਹੈ ਵੀ ਜਦੋਂ ਧਾਮੀ ਸਾਹਿਬ ਨੇ ਸਮਾਂ ਲਿਆ ਸੀ, ਧਾਮੀ ਸਾਹਿਬ ਇਹਨਾਂ ਨੂੰ ਲੈ ਕੇ ਉੱਥੇ ਜਾ ਨਹੀਂ ਸਕੇ, ਤਾਂ ਇਹਦੇ ਵਿੱਚ ਮਤਲਬ ਜਿਹੜਾ ਕਾਫੀ ਦੋਸ਼ ਧਾਮੀ ਸਾਹਿਬ ਦਾ ਵੀ ਗਿਣਿਆ ਜਾਂਦਾ ਹੈ। ਮਤਲਬ ਇਹ ਕਹਿੰਦੇ ਆ ਵੀ ਇਹਨਾਂ ਨੂੰ ਨੋਟਿਸ ਦੇ, ਉਹਨਾਂ ਨੂੰ ਵੀ ਮਤਲਬ ਉੱਥੇ ਤਲਬ ਕੀਤਾ ਜਾ ਸਕਦਾ ਹੈ।
ਜੀ
ਇਹ ਥੋੜਾ ਜਿਹਾ ਹਲੇ ਸਮਾਂ ਲੱਗੂਗਾ ਇਹਦੇ ਵਿੱਚ, ਇਹ ਕਿਹੜੇ ਰੁੱਖ ਕਿਹੜੇ ਉੱਠ ਕਿਹੜੇ ਕਰਵਟ ਬੈਠਦੇ, ਮਤਲਬ ਇਹਦੇ ਉੱਤੇ ਥੋੜਾ ਜਿਹਾ ਸਮਾਂ ਲੱਗੂਗਾ। ਜਿਹੜੇ ਸਿਆਸੀ ਸ਼ੁਭਚਿੰਤਕ ਨੇ ਉਹ ਵੀ ਇਸ ਦੇ ਉੱਤੇ ਆਪਦੇ ਕਮੈਂਟ ਕਰਨਗੇ। ਗੱਲ ਕਰ ਇਸ ਚੀਜ਼ ਦਾ ਵੀ ਇਹ ਘਟਨਾਵਾਂ ਕਿਉਂ ਹੁੰਦੀਆਂ ਨੇ।
ਜੀ,
ਇਹ ਘਟਨਾਵਾਂ ਤਾਂ ਹੁੰਦੀਆਂ ਨੇ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਨੂੰ ਲਗਭਗ 15 ਸਾਲ ਹੋ ਗਏ।
ਜ਼ਿਆਦਾ ਹੋ ਗਿਆ ਜੀ।
ਜਿਹੜੇ ਇਹ ਅਕਾਲ ਤਖਤ ਸਾਹਿਬ ਦੇ ਜਿਹੜੇ ਹੋਰ ਤਖਤ ਸਾਹਿਬਾਨ ਨੇ, ਇਹਨਾਂ ਦੇ ਜਥੇਦਾਰਾਂ ਨੂੰ ਜਿਹੜਾ ਮਤਲਬ ਇੱਕ ਮਰਿਆਦਾ ਦੇ ਹਿਸਾਬ ਨਾਲ ਜਿਹੜਾ ਅਹੁਦਾ ਸੰਭਾਲਣਾ, ਉਹ ਕਿਸ ਤਰ੍ਹਾਂ ਦਾ ਬੰਦੇ ਦੀ ਚੋਣ ਕਰਨੀ ਹੈ, ਉਹ ਅਸੂਲ ਬਣਾਉਣਗੇ। ਅਸੂਲਾਂ ਦੇ ਉੱਤੇ ਜਿਹੜਾ ਬੰਦਾ ਖਰਾ ਉਤਰੂਗਾ ਉਹ, ਕਿਉਂਕਿ ਜਿਹੜੀ ਜਥੇਦਾਰਾਂ ਦੀ ਪਦਵੀ ਹੈ ਬਹੁਤ ਉੱਚੀ ਪਦਵੀ ਹੈ ਔਰ ਸੁੱਚੀ ਪਦਵੀ ਹੈ। ਆਮ ਬੰਦਾ ਉਸ ਪਦਵੀ ਦੇ ਕੱਦ ਦਾ ਨਹੀਂ ਹੁੰਦਾ, ਕਈ ਵਾਰੀ ਛੋਟੇ ਕੱਦ ਦਾ ਬੰਦਾ ਉੱਥੇ ਬੈਠ ਜਾਂਦਾ ਹੈ, ਉਹ ਫਿਰ ਫੈਸਲੇ ਮਤਲਬ ਉਸ ਮੁਤਾਬਕ ਜੋ ਪੰਥ ਨੂੰ ਪ੍ਰਵਾਨਿਤ ਹੁੰਦੇ ਨੇ ਉਹ ਨਹੀਂ ਕਰਦਾ। ਇਸ ਕਰਕੇ ਮਤਲਬ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨਹੀਂ ਪੈਂਦੀਆਂ ਤੇ ਇਹਨਾਂ ਦੀ ਵਿਧੀ ਵਿਧਾਨ ਨਹੀਂ ਬਣਾਇਆ ਜਾਂਦਾ, ਉਦੋਂ ਤਾਈਂ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਇਹ ਸਿਆਸਤ ਤੋਂ ਪ੍ਰੇਰਿਤ ਮਤਲਬ ਘਟਨਾਵਾਂ ਵਾਪਰਦੀਆਂ ਰਹਿਣਗੀਆਂ।
ਕਿਉਂਕਿ ਡਾਕਟਰ ਸਾਹਿਬ, ਧਾਮੀ ਸਾਹਿਬ ਨੇ ਇੱਕ 20 ਦਿਨ ਪਹਿਲਾਂ ਬਿਆਨ ਦਿੱਤਾ ਸੀ ਕਿ ਇੱਕ ਮਹੀਨੇ ਦੇ ਅੰਦਰ ਅਸੀਂ ਐਸਜੀਪੀਸੀ ਦੀਆਂ ਚੋਣਾਂ ਦਾ ਯਾਨੀ ਕਿ ਪਾਸ ਕਰ ਰਹੇ ਹਾਂ, ਚੋਣਾਂ ਹੋਣਗੀਆਂ, ਪਰ ਉਹ 15-20 ਦਿਨ ਦਾ ਸਮਾਂ ਬੀਤ ਵੀ ਗਿਆ ਤੇ ਹਜੇ ਤੱਕ ਕੋਈ ਗੱਲਬਾਤ ਦੁਬਾਰਾ ਆ ਨਹੀਂ ਰਹੀ।
ਉਹ ਆ ਸਾਡੇ
ਜੇਕਰ ਐਸਜੀਪੀਸੀ ਦੀਆਂ ਚੋਣਾਂ ਹੁੰਦੀਆਂ ਤਾਂ ਬਹੁਤ ਕੁਝ ਉਲਟ ਫੇਰ ਬਦਲ ਦੇਖਣ ਨੂੰ ਮਿਲੇਗਾ ਐਸਜੀਪੀਸੀ ਦੇ ਵਿੱਚ ਵੀ।
ਦੇਖੋ ਜੀ, ਇੱਕ ਕੀ ਹੈ ਨਾ, ਅਕਾਲ ਤਖਤ ਸਾਹਿਬ ਤੋਂ ਜਿਹੜੀ 5 ਮੈਂਬਰੀ 7 ਮੈਂਬਰੀ ਕਮੇਟੀ ਬਣਾਈ ਸੀ, ਹੁਣ ਉਹ ਭਰਤੀ ਕਰੀ ਜਾਂਦੀ ਆ।
ਜੀ।
ਉਹਨੇ 7-8 ਲੱਖ ਬੰਦੇ ਦੀ ਭਰਤੀ ਹੈ ਜਿਹੜੀ, ਉਹਦੀ ਦਾ ਲਿਸਟਾਂ ਉਹਨਾਂ ਕੋਲੇ ਪਹੁੰਚ ਗਈਆਂ ਤੇ ਹੋਰ ਕਾਫੀ ਕਈ ਲੱਖ ਦੀ ਗਿਣਤੀ ਹੈ ਜਿਹੜੀ ਉਹ ਮਤਲਬ ਜੁਲਾਈ ਦੇ ਅੰਤ ਤੱਕ ਉਹ ਹੋ ਜਾਣੀ ਹੈ ਸਾਰੀ। ਉਸ ਤੋਂ ਬਾਅਦ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਦੇ ਜਿਹੜੇ ਉਹ ਨੇ ਉਹ ਚੁਣੇ ਜਾਣਗੇ। ਉਸ ਤੋਂ ਬਾਅਦ ਫਿਰ ਅਕਾਲ ਤਖਤ ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵਾਸਤੇ ਕੈਂਡੀਡੇਟ ਹੋ ਸਕਦਾ ਹੈ ਜਥੇਦਾਰ ਭਾਈ ਹਰਪ੍ਰੀਤ ਸਿੰਘ ਦਾ ਨਾਂ ਆ ਜੇ, ਕਿਆਸ ਰਾਈਆਂ ਇਹ ਲੱਗ ਰਹੀਆਂ ਨੇ, ਲੋਕਾਂ ਦੇ ਵਿੱਚ ਚਰਚਾ ਹੈਗੀ। ਉਸ ਤੋਂ ਬਾਅਦ ਜਿਹੜੀਆਂ ਕਾਰਵਾਈਆਂ ਹੋਣਗੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੀਆਂ, ਹੋ ਸਕਦਾ ਮਤਲਬ 8ਵੇਂ ਮਹੀਨੇ ਦੇ ਵਿੱਚ ਚੋਣ ਵਾਸਤੇ ਕੋਈ ਨਾ ਕੋਈ ਸਰਗਰਮੀ ਹੈ ਜਿਹੜੀ ਉਹ ਸ਼ੁਰੂ ਹੋ ਜਾਏ। ਉਸ ਤੋਂ ਬਾਅਦ ਫਿਰ ਇਹ ਸਾਰੀਆਂ ਕਾਰਵਾਈਆਂ ਨੇ ਜਿਹੜੇ ਇਹ ਮਤਲਬ ਇਸ ਤਰ੍ਹਾਂ ਦੇ ਕੰਮ ਪਏ ਨੇ ਜਾਂ ਉਲਝਣ ਤਾਣੀਆਂ ਨੇ, ਇਹ ਸਾਰੀਆਂ ਸਿੱਖ ਪੰਥ ਬੈਠ ਕੇ ਸਾਰੀਆਂ ਤਾਣੀਆਂ ਨੂੰ ਸੁਲਝਾ ਕੇ ਇੱਕ ਟਰੈਕ ਦੇ ਉੱਤੇ ਲੈ ਆਉਣਗੇ, ਤਾਂ ਕਿ ਜਿਹੜੇ ਪੰਥਕ ਇਹ ਜਥੇਦਾਰ ਸਾਹਿਬਾਨ ਨੇ ਇਹਨਾਂ ਦੀ ਮਰਿਆਦਾ ਤੇ ਇਹਨਾਂ ਦੀ ਚੋਣ ਤੇ ਅਹੁਦੇ ਦੀ ਮਰਿਆਦਾ, ਪਦਵੀ ਦੀ, ਮਤਲਬ ਇਹ ਸਾਰਾ ਕੁਝ ਜਦੋਂ ਪੂਰਾ ਮਰਿਆਦਾ ਮੁਤਾਬਕ ਹੋ ਗਿਆ ਤਾਂ ਅਕਾਲੀ ਦਲ ਹੈ ਜਿਹੜਾ ਉਹ ਮਤਲਬ ਚੜ੍ਹਦੀ ਕਲਾ ਵਾਲੇ ਪਾਸੇ ਚੱਲਣਾ ਸ਼ੁਰੂ ਹੋ ਜਾਊਗਾ। ਹੁਣ ਇਹ ਆਪਸ ਦੇ ਵਿੱਚ ਬਹੁਤ ਜ਼ਿਆਦਾ ਫਟੇ ਹੋਏ ਨੇ, ਇੱਕ ਦੂਜੇ ਦੇ ਮਤਲਬ ਖਿਲਾਫ ਚੱਲ ਰਹੇ ਨੇ, ਕੋਈ ਕਿਸੇ ਦੀ ਮੰਨ ਨਹੀਂ ਰਿਹਾ, ਕੋਈ ਮਤਲਬ ਕਿਸ ਤਰ੍ਹਾਂ ਇਹ ਕਹਾਣੀਆਂ ਨੇ, ਇਹ ਸਾਰੀਆਂ ਚੀਜ਼ਾਂ ਦਾ ਅੰਤ ਹੋ ਜਾਊਗਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ।
ਬੀਬੀ ਜਗੀਰ ਕੌਰ ਨੇ ਵੀ ਇਹੀ ਸਵਾਲ ਕੁਝ ਦਿਨ ਪਹਿਲਾਂ ਖੜਾ ਕੀਤਾ ਸੀ, ਜਦੋਂ ਉਹਨਾਂ ਨੂੰ ਸਜ਼ਾ ਲੱਗੀ ਦਰਬਾਰ ਸਾਹਿਬ 'ਚ, ਤਾਂ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ, ਅਸੀਂ ਆਪਣੀ ਸੇਵਾ ਨਿਭਾਉਣ ਆਏ ਹਾਂ। ਤਾਂ ਉਹਨਾਂ ਨੇ ਮੰਗ ਕੀਤੀ ਸੀ ਕਿ ਵੀ ਤੁਸੀਂ ਚੋਣਾਂ ਕਰਵਾਓ। ਤਾਂ ਸਵਾਲ ਇਹ ਵੀ ਪੱਤਰਕਾਰ ਉਠਾਇਆ ਗਿਆ ਸੀ ਵੀ ਤੁਸੀਂ ਤਾਂ ਪਹਿਲਾਂ ਪ੍ਰਧਾਨ ਵੀ ਰਹੇ ਹੋ। ਕਹਿੰਦੇ ਵੀ ਮੇਰੀ ਪ੍ਰਧਾਨਗੀ ਦੀ ਗੱਲ ਨਹੀਂ ਹੈ, ਗੱਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਚੋਣਾਂ, ਯਾਨੀ ਕਿ ਐਜੀਪੀ ਚੋਣਾਂ ਹੋਣੀਆਂ ਚਾਹੀਦੀਆਂ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੀ ਇੱਕ ਵਧੀਆ ਸੰਕੇਤ ਹਨ।
ਹਾਂਜੀ, ਦੇਖੋ ਜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਜਿਹੜੇ ਬੰਦੇ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹ ਲੋਕ ਇੱਥੇ ਆਉਣਗੇ ਤੇ ਗਿਣਤੀ ਵੀ ਜ਼ਿਆਦਾ ਹੋਊ। ਹੁਣ ਗਿਣਤੀ ਵੀ ਕਾਫੀ ਘਟੀ ਪਈ ਹੈ, ਮਤਲਬ ਸੁਝਾਅ ਵੀ ਉਸ ਤਰ੍ਹਾਂ ਦੇ ਹੋਣਗੇ, ਫੈਸਲੇ ਵੀ ਉਸ ਤਰ੍ਹਾਂ ਦੇ ਹੋਣਗੇ।
ਜੀ।
ਇਹੀ ਕਾਰਨ ਹੈ ਨਾ ਵੀ ਜਿਹੜਾ ਮਤਲਬ ਸਿੱਖ ਜਗਤ ਦੇ ਵਿੱਚ ਦੁਬਿਧਾ ਦੀ ਸਥਿਤੀ ਹੈ, ਉਹ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੁੰਦੀਆਂ, ਇਹ ਦੁਬਿਧਾ ਉਵੇਂ ਜੁਕਰ ਬਰਕਰਾਰ ਰਹੂਗੀ। ਇਹ ਜਿੰਨਾ ਚਿਰ ਜਲਦੀ ਤੋਂ ਜਲਦੀ ਮਤਲਬ ਇਹ ਵੋਟਾਂ ਪੈ ਕੇ ਵੋਟਾਂ ਵਾਲਾ ਕੰਮ ਹੈ ਜਿਹੜਾ, ਜਿਹੜੀ ਅਸਲੀ ਕਰੀਮ ਉੱਪਰ ਹੈ ਉਹ ਆ ਜੂਗੀ ਤਾਂ ਮਤਲਬ ਸਾਰੇ ਵਿਧੀ ਵਿਧਾਨ ਬਣ ਜਾਣਗੇ, ਸਾਰੇ ਬੰਦੇ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੋ ਜਾਣਗੇ, ਜਿਹਦੀ ਜਿੰਨੀ ਯੋਗਤਾ ਹੈ ਉਸ ਹਿਸਾਬ ਨਾਲ ਫਿਰ ਫੈਸਲੇ ਫਿਰ ਉਸ ਹਿਸਾਬ ਨਾਲ ਹੋਣਗੇ। ਕਿਉਂਕਿ ਜਦੋਂ ਗੁਨਾਹ ਵੱਡੇ ਹੋਣ, ਸਜ਼ਾਵਾਂ ਛੋਟੀਆਂ ਹੋਣ, ਫਿਰ ਮਤਲਬ ਵਿੱਚ ਬੇਚੈਨੀ ਫੈਲਣੀ ਹੈ ਜਿਹੜੀ ਉਹ ਲਾਜ਼ਮੀ ਹੁੰਦੀ।
ਡਾਕਟਰ ਸਾਹਿਬ, ਐਸਜੀਪੀਸੀ ਵੱਲੋਂ ਇੱਕ ਬਿਆਨ ਆ ਗਿਆ ਵੀ ਸੁਖਬੀਰ ਬਾਦਲ ਨੂੰ ਜਾਣਾ ਚਾਹੀਦਾ ਹੈ, ਜਲਦੀ ਤੋਂ ਜਲਦੀ ਗੱਲਬਾਤ ਕਰਨੀ ਚਾਹੀਦੀ ਹੈ ਉੱਥੇ ਜਥੇਦਾਰਾਂ ਦੇ ਨਾਲ।
ਦੇਖੋ ਜੀ, ਕਰਨੀ ਤਾਂ ਦੇਖੋ ਤਾਂ ਹੁਣ ਆਪੋ ਆਪਣੀ ਸਮਝ ਹੈ, ਜਿਸ ਤਰ੍ਹਾਂ ਵੀ ਉਹਨਾਂ ਨੂੰ ਠੀਕ ਲੱਗੂਗਾ ਉਹ ਕਰਨਗੇ। ਜਿੰਨਾ ਚਿਰ ਨਹੀਂ ਜਾਣਗੇ ਜਦੋਂ ਓਨਾ ਚਿਰ ਫਿਰ ਤਨਖਾਹੀਆ ਰਹਿਣਗੇ। ਜੇ ਜਾ ਕੇ ਮਤਲਬ ਉਹਨਾਂ ਨਾਲ ਕੋਈ ਤਨਖਾਹ ਦਾ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਜਾਣਾ ਪੈਂਦਾ, ਫਿਰ ਉਹ ਤਨਖਾਹ ਲਾਉਂਦੇ ਨੇ, ਕੀ ਤਨਖਾਹ ਲਾਉਂਦੇ ਨੇ, ਕਿੰਨਾ ਚਿਰ ਮਤਲਬ ਬਾਹਰ ਕਰਦੇ ਨੇ, ਕਿੰਨਾ ਚਿਰ ਜੋ ਵੀ ਸੇਵਾ ਹੈ ਉਹ ਕਰਵਾਉਂਦੇ ਨੇ, ਉਹ ਤਾਂ ਫਿਰ ਬਾਅਦ ਦੀ ਗੱਲ ਹੈ ਜੀ, ਹਨਾ।
ਜੀ। ਨਹੀਂ, ਸੇਵਾ ਤਾਂ ਦੇਖੋ, ਸੇਵਾ ਤਾਂ
ਤੇ ਮਤਲਬ ਜ਼ਰੂਰ ਇਹ ਕੰਮ ਜਲਦ ਹੁਣ ਨਿਬੜਨਾ ਚਾਹੀਦਾ ਤਾਂ ਕਿ ਸਿੱਖ ਕੌਮ ਹੈ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਹੋਵੇ।
ਡਾਕਟਰ ਸਾਹਿਬ ਤੁਸੀਂ ਬੜੀ ਵਧੀਆ ਗੱਲ ਕਹੀ, ਬੜੇ ਨਿਮਾਣੇ ਸਿੱਖ ਹੋ ਕੇ ਜਾਣਾ ਪੈਂਦਾ। ਤੇ ਜਦੋਂ ਸੇਵਾ ਇੱਥੇ ਲਾਈ ਗਈ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਤਾਂ ਇਹ ਸੁਰੱਖਿਆ ਦਾ ਵਿਸ਼ਾ ਬਣ ਗਏ ਸੁਖਬੀਰ ਬਾਦਲ ਵੀ ਇਹਨਾਂ ਦੇ ਨਾਲ ਇੰਨੇ ਬੰਦੇ ਸੀ, ਉਹ ਫੋਟੋ ਖਿਚਾਉਣ ਲਈ ਸੁਖਬੀਰ ਬਾਦਲ ਆਏ ਸੀ, ਨਾ ਕਿ ਉੱਥੇ ਸੇਵਾ ਦੇ ਲਈ ਆਏ ਸੀ। ਇਹ ਚਰਚਾ ਦੇ ਵਿਸ਼ਾ ਬਣੇ ਸੀ, ਕਦੇ ਪਲਸਤਰ ਲਾ ਕੇ ਪਹੁੰਚ ਜਾਂਦੇ ਸੀ।
ਹਾਂਜੀ, ਫਿਰ ਉਹ ਗੱਲ ਤਾਂ ਉਹੀ, ਤਾਂ ਹੀ ਤਾਂ ਮਤਲਬ ਜਿਹੜਾ ਉਹ 2 ਦਸੰਬਰ ਦੇ ਫੈਸਲਿਆਂ ਤੋਂ ਸਿੱਖ ਜਗਤ, ਜਿਹੜਾ ਛੋਟਾ ਸਿੱਖ ਜਗਤ ਦਾ ਵਰਕਰ ਹੈ, ਆਮ ਅਕਾਲੀ ਵਰਕਰ ਹੈ, ਗੁਰਸਿੱਖ ਹੈ, ਉਹ ਫੈਸਲੇ ਦੇ ਨਾਲ ਮਤਲਬ ਬਹੁਤਾ ਸੰਤੁਸ਼ਟ ਨਹੀਂ ਹੋਇਆ, ਕਿਉਂਕਿ ਜਿਹੜੀਆਂ ਗੁਨਾਹੀਆਂ ਨੇ ਉਹ ਜ਼ਿਆਦਾ ਵੱਡੀਆਂ ਸੀ, ਜਿਹੜੇ ਫੈਸਲੇ ਹੋਏ ਉਹ ਥੋੜੇ ਜਿਹੇ ਮਤਲਬ ਛੋਟੇ ਹੋਏ। ਇਸ ਕਰਕੇ ਲੋਕਾਂ ਦੇ ਵਿੱਚ ਭਰਮ ਭੁਲੇਖੇ ਪੈਦਾ ਹੋ ਗਏ। ਇਸ ਵੀ ਮਤਲਬ ਇਹਨਾਂ ਸਥਾਨਾਂ ਦੇ ਉੱਤੇ ਵੀ ਜਿਹੜੀ ਸਿਆਸਤ ਹੈ ਉਹ ਭਾਰੂ ਹੈ ਕਿ ਸਿਆਸਤ ਨੂੰ ਮਤਲਬ ਅਕਾਲ ਤਖਤ ਸਾਹਿਬ, ਜਿਹੜੇ ਹਰਮੰਦਰ ਸਾਹਿਬ ਅਤੇ ਹੋਰ ਤਖਤ ਨੇ ਜਿਹੜੇ, ਇਹ ਸਾਰਿਆਂ ਨੂੰ ਮਤਲਬ ਸਿਆਸੀ ਲੋਕਾਂ ਦੇ ਕਬਜ਼ੇ ਚੋਂ ਛਡਾਉਣ ਵਾਸਤੇ ਸਿੱਖ ਜਗਤ ਨੂੰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪਵਾ ਕੇ ਉੱਪਰ ਨੇ ਜਿਹੜੇ ਮਤਲਬ ਪੜ੍ਹੇ ਲਿਖੇ ਲੋਕ ਬਿਰਾਜਮਾਨ ਕਰਨੇ ਚਾਹੀਦੇ ਨੇ, ਤਾਂ ਕਿ ਜਿਹੜੇ ਫੈਸਲੇ ਨੇ, ਮਰਿਆਦਾਵਾਂ ਨੇ, ਉਹਨਾਂ ਦਾ ਘਾਣ ਨਾ ਹੋਵੇ ਤੇ ਸਹੀ ਫੈਸਲੇ ਹੋਣ ਤੇ ਲੋਕਾਂ ਦੀ ਸੰਤੁਸ਼ਟੀ ਹੋਵੇ।
ਜੀ ਜੀ ਜੀ। ਡਾਕਟਰ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਬਾਰੇ ਕਹਿੰਦੇ ਕਾਫੀ ਚਰਚਾ ਹੋ ਰਹੀ ਹੈ ਐਸਜੀਪੀਸੀ ਦੇ ਵਿੱਚ ਦੁਬਾਰਾ ਜਥੇਦਾਰ ਦੇ ਬਾਰੇ, ਕੀ ਇਹ ਗੱਲ ਸਹੀ ਹੈ? ਦੁਬਾਰਾ ਕਹਿੰਦੇ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਅੰਦਰ।
ਹਾਂਜੀ, ਇਹਦਾ ਮਤਲਬ ਗੱਲ ਚੱਲੀ ਜਾਂਦੀ ਹੈ ਜੀ, ਕਿਉਂਕਿ ਉਹਨਾਂ ਨੇ ਸ਼੍ਰੋਮਣੀ ਜਿਹੜੀ ਪਹਿਲੀ ਪਰਚੀ ਸੀਗੀ ਅਕਾਲ ਤਖਤ ਦੇ ਹੁਕਮ ਤੋਂ, ਜਦੋਂ ਮਤਲਬ ਵੀ ਭਰਤੀ ਤੁਸੀਂ ਸ਼ੁਰੂ ਕਰੋ ਤਾਂ ਉਹਨਾਂ ਨੇ ਕਰਾਈ ਸੀਗੀ, ਮਤਲਬ ਉਹਦੇ ਦਾ ਹੀ ਲੋਕਾਂ ਨੇ ਐਸਟੀਮੇਟ ਲਾਏ ਹੋਏ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਹੈ, ਕਿਉਂਕਿ ਉਹਨਾਂ ਦੇ ਉੱਤੇ ਕੋਈ ਬਹੁਤਾ ਵੱਡਾ ਗੁਨਾਹ ਜਾਂ ਦੋਸ਼ ਸਾਬਤ ਨਹੀਂ ਹੋਇਆ, ਉਹਨਾਂ ਨਾਲ ਧੱਕਾ ਹੋਇਆਗਾ, ਲੋਕ ਜਾਣਦੇ ਨੇ, ਸਾਰੇ ਸਿੱਖ ਜਾਣਦੇ ਨੇ।
ਚਲੋ ਮੈਂ ਅੰਤ ਇੱਧਰ ਨੂੰ ਘੁੰਮਦਾ ਦੁਬਾਰਾ ਸੁਖਬੀਰ ਬਾਦਲ ਵੱਲ, ਤੁਹਾਨੂੰ ਕੀ ਲੱਗਦਾ ਵੀ ਸੁਖਬੀਰ ਬਾਦਲ ਨੂੰ ਜਾ ਕੇ ਉੱਥੇ ਆਪਣੀ ਜੋ ਵੀ ਸੇਵਾ ਲਾਈ ਜਾਂਦੀ ਹੈ ਉਹ ਜਲਦੀ ਜਲਦੀ ਕਰਨੀ ਚਾਹੀਦੀ ਹੈ ਤਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਦੁਬਾਰਾ ਉੱਪਰ ਆ ਸਕੇ ਤੇ ਉਹਨਾਂ ਦੀ ਵੀ ਛਵੀ ਵਧੀਆ ਲੋਕਾਂ ਸਾਹਮਣੇ ਬਣ ਸਕੇ, ਮੰਨਦੇ ਹੋ?
ਦੇਖੋ ਜੀ, ਇਹ ਤਾਂ ਹੁਣ ਉਹਨਾਂ ਦਾ ਜਿਵੇਂ ਸਲਾਹਕਾਰ ਸਲਾਹ ਦੇਣਗੇ ਉਸ ਹਿਸਾਬ ਨਾਲ ਕਰੂਗਾ। ਆਪਣਾ ਤਾਂ ਕੀ, ਆਪਣੇ ਕਹਿਣ ਦੇ ਦਾ ਕੋਈ ਵੈਲਿਊ ਨਹੀਂ ਹੈਗੀ। ਜੋ ਉਹਨਾਂ ਦੇ ਸਲਾਹਕਾਰ ਨੇ ਉਹ ਉਹਨਾਂ ਦੇ ਮੁਤਾਬਕ ਕਰਨਗੇ। ਹੋ ਸਕਦਾ ਉਹ ਮਤਲਬ ਇਹ ਕਹਿਣ ਵੀ ਨਹੀਂ, ਹਲੇ ਆਪਾਂ ਵੇਟ ਕਰਨੀ ਹੈ ਜਾਂ ਆਪਾਂ ਅਦਲਾ ਬਦਲੀ ਕਰਨੀ ਹੈ।
ਡਾਕਟਰ ਸਾਹਿਬ, ਸਲਾਹਕਾਰ ਨੇ ਇੰਦਰਾ ਗਾਂਧੀ ਮਰਾਤੀ ਸੀ, ਡਾਕਟਰ ਸਾਹਿਬ ਸਲਾਹਕਾਰ ਨੇ ਇੰਦਰਾ ਗਾਂਧੀ ਮਰਾਤੀ ਸੀ, ਯਾਦ ਹੈ ਤੁਹਾਨੂੰ? ਕਿ ਮੈਂ ਦਵਾਂ ਪੂਰੀ ਐਗਜ਼ਾਮਪਲ?
ਬਸ ਐਂ ਹੀ ਚੱਲੀ ਜਾਂਦਾ ਜੀ, ਜਿੰਨਾ ਚਿਰ ਸਲਾਹਕਾਰਾਂ ਤੋਂ ਮੁਕਤ ਹੋ ਕੇ ਆਪ ਮਤਲਬ ਆਪਦੇ ਦਿਮਾਗ ਨਾਲ ਫੈਸਲਾ ਨਹੀਂ ਕਰਦੇ, ਓਨਾ ਚਿਰ ਮਤਲਬ ਇਹ ਦੁਬਿਧਾ ਬਣੀ ਰਹਿਣੀ ਹੈ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਦੀ ਜਿਹੜਾ ਨਾਮ ਡੁਬੋਇਆ ਜਾ ਰਿਹਾ, ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਖਾਸ ਕਰ ਮੈਂ ਨਹੀਂ, ਸਿੱਖ ਕੌਮ ਹੀ ਨਹੀਂ ਬਰਦਾਸ਼ਤ ਕਰੇਗੀ ਇਸ ਨੂੰ।
ਦੇਖੋ ਜੀ, ਜਿਹੜੀ ਅਕਾਲੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਤੇ ਬਾਕੀ ਹੈਗੀ ਆ ਗੱਲ ਕਰ ਦੂਜੀਆਂ ਪਾਰਟੀਆਂ ਵਾਂਗੂ ਇਹਨਾਂ ਦੇ ਆਕਾ ਵੀ ਹੁਣ ਜ਼ਿਆਦਾ ਦਿੱਲੀ ਦੇ ਵਿੱਚ ਬੈਠੇ ਨੇ, ਮਤਲਬ ਉਹ ਧਾਰਮਿਕ ਮਸਲਿਆਂ ਦੇ ਵਿੱਚ ਤੇ ਅਕਾਲੀ ਦਲ ਦੇ ਜਿਹੜੇ ਸਿਆਸੀ ਮਸਲੇ ਨੇ ਉਹਨਾਂ ਦੇ ਵਿੱਚ ਕਾਫੀ ਦਖਲਅੰਦਾਜ਼ੀ ਹੈ ਜਿਹੜੀ ਉਹ ਦਿੱਲੀ ਦੇ ਬੈਠੇ ਕਈ ਗੁਪਤਨਾਮ ਬੰਦੇ ਨੇ, ਉਹ ਮਤਲਬ ਇਹਦੇ ਵਿੱਚ ਇੰਟਰਫੀਅਰ ਕਰ ਰਹੇ ਨੇ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਿਚਾਰ ਦਿੱਤੇ ਸਾਨੂੰ ਇਸ ਮੁੱਦੇ ਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਸਰ ਇੱਕ ਇਹ ਹੈ ਨਾ ਜੀ, ਕੱਲ ਮਤਲਬ ਅਕਾਲ ਤਖਤ ਸਾਹਿਬ ਦੇ ਉੱਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ, ਉਹ ਵੀ ਮਤਲਬ ਨਤਮਸਤਕ ਹੋ ਕੇ ਆਪਦਾ ਮਾਫੀ ਲੈ ਕੇ ਆਏ ਨੇਗੇ, ਕਿਉਂਕਿ ਉਹਨਾਂ ਨੇ ਵੀ ਕਿਸੇ ਧਾਰਮਿਕ ਡੇਰੇ ਦੇ ਬੰਦੇ ਨਾਲ, ਆਗੂ ਨਾਲ ਕਾਫੀ ਲੰਮੀ ਮਤਲਬ ਗੱਲਬਾਤ ਕੀਤੀ ਸੀ।
ਜ਼ਰੂਰ, ਹਾਂ
ਉਦੋਂ ਬਾਅਦ ਪੰਥਕ ਸਭਾ ਦੇ ਵਿੱਚ ਕਾਫੀ ਚਰਚਾ ਹੋਈ ਤਾਂ ਉਹਨਾਂ ਨੇ ਨਜ਼ਾਕਤ ਨੂੰ ਸਮੇਂ ਨੂੰ ਦੇਖਦੇ ਹੋਏ ਅਕਾਲ ਤਖਤ ਵਾਲੇ ਪਾਸੇ ਜਾ ਕੇ ਮਤਲਬ ਉੱਥੇ ਜਿਹੜੀ ਵੀ ਮਰਿਆਦਾ ਭੰਗ ਹੋਈ ਆ ਉਹਦੇ ਵਾਸਤੇ ਮਾਫੀ ਮੰਗੀ ਹੈ। ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਹੋ ਜਾਣ ਤਾਂ ਕਿ ਜਿਹੜੀ ਦੁਵਿਧਾ ਹੁੰਦੀ ਆ ਉਹ ਜਲਦੀ ਠੀਕ ਹੋ ਜਾਏ।
ਚਲੋ ਮੈਂ ਤੁਹਾਡਾ ਫਿਰ ਧੰਨਵਾਦ ਕਰਦਾ ਇਹ ਅਪਡੇਟ ਦੇਣ ਲਈ ਸਾਨੂੰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਵੇਂ ਸਾਡਾ ਅੱਜ ਦਾ ਕਿ ਮੁੱਦਾ ਸੀ ਕਿ ਪਟਨਾ ਸਾਹਿਬ ਦੇ ਵੱਲੋਂ ਉੱਥੇ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਅੱਜ ਉਹਨਾਂ ਨੂੰ ਸੁਖਬੀਰ ਬਾਦਲ ਨੂੰ ਤਨਖਾਹੀਆ ਲਗਾ ਦਿੱਤਾ ਗਿਆ। ਪਹਿਲਾਂ ਵੀ ਦੋ ਵਾਰ ਜਿਵੇਂ ਕਿ ਲਗਾਇਆ ਗਿਆ ਸੀ, ਇਹਨੂੰ ਬੁਲਾਇਆ ਗਿਆ ਸੀ ਉੱਥੇ, ਪਰ ਇਹ ਨਹੀਂ ਪੇਸ਼ ਹੋਏ। ਜਿਸ ਦੇ ਵਿੱਚ ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ ਦੇ ਜ਼ਿਕਰ ਵੀ ਹੋਇਆ ਕਿ ਧਾਮੀ ਸਾਹਿਬ ਇਹਨਾਂ ਨੂੰ ਕਿਉਂ ਲੈ ਗਏ, ਕਿਉਂਕਿ ਧਾਮੀ ਸਾਹਿਬ ਨੇ ਇਹਨਾਂ ਨੂੰ ਉੱਥੇ ਲੈ ਕੇ ਜਾਣ ਦੀ ਗੱਲ ਕਹੀ ਸੀ, ਪਰ ਕੁਝ ਨਿੱਜੀ ਕਾਰਨਾਂ ਕਰਕੇ ਧਾਮੀ ਸਾਹਿਬ ਨਹੀਂ ਲੈ ਕੇ ਜਾ ਸਕੇ, ਜਿਸ ਕਰਕੇ ਇਹ ਮਾਮਲਾ ਹੁਣ ਫਿਰ ਤੂਲ ਫੜ ਗਿਆ ਤੇ ਇਹਨਾਂ ਨੂੰ ਦੁਬਾਰਾ ਅੱਜ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ। ਤਾਂ ਐਸਜੀਪੀਸੀ ਦੇ ਵੱਲੋਂ ਜਿਹੜੀ ਅਪਡੇਟ ਆਈ ਹੈ, ਉਹਨਾਂ ਨੇ ਵੀ ਸੁਖਬੀਰ ਬਾਦਲ ਨੂੰ ਕਹਿ ਦਿੱਤਾ ਹੈ ਕਿ ਤੁਸੀਂ ਉੱਥੇ ਜਾ ਕੇ ਗੱਲਬਾਤ ਕਰੋ, ਆਪਣਾ ਤਨਖਾਹੀਆ ਜੋ ਤੁਹਾਨੂੰ ਸੇਵਾ ਲੱਗਦੀ ਹੈ ਉਹਨੂੰ ਨਿਭਾ ਕੇ ਆਓ ਇੱਕ ਸਿੱਖ ਦੇ ਵਜੋਂ। ਤਾਂ ਦੇਖਦੇ ਹਾਂ ਦੋਸਤੋ ਕੀ ਹੁਣ ਸੁਖਬੀਰ ਬਾਦਲ ਜਾਣਗੇ, ਕਿਉਂਕਿ ਜੇ ਉਹ ਨਹੀਂ ਜਾਂਦੇ ਉੱਥੇ ਤਨਖਾਹੀਆ ਘੋਸ਼ਿਤ ਹੋਏ ਨੇ, ਜੇ ਉਹ ਆਪਣੀ ਸੇਵਾ ਨਿਭਾਉਣ ਨਹੀਂ ਜਾਂਦੇ ਤਾਂ ਉਹਨਾਂ ਦਾ ਅਸਰ ਉਹਨਾਂ ਉੱਪਰ ਹੀ ਨਹੀਂ ਮਾੜਾ ਪਏਗਾ, ਉਹਨਾਂ ਦਾ ਸਾਰਾ ਅਸਰ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਪਏਗਾ, ਕਿਉਂਕਿ ਸੁਖਬੀਰ ਬਾਦਲ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਜੇ ਵੀ ਦੱਸਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਉਹਨਾਂ ਦਾ ਤਰਕ ਹੈ, ਜਿਹੜੀ ਪਾਰਟੀ ਸੀਨੀਅਰ ਲੀਡਰਸ਼ਿਪ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਧਾਨ ਨਹੀਂ ਸਮਝਦੀ। ਇਹਦਾ ਫੈਸਲਾ ਬਾਅਦ ਚ ਹੋਏਗਾ, ਪਰ ਜਿਹੜੀ ਗੱਲ ਹੈ ਕਿ ਤਨਖਾਹੀਆ ਘੋਸ਼ਿਤ ਕੀਤਾ ਗਿਆ ਹੈ, ਉਹ ਕੀਤਾ ਗਿਆ ਹੈ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਜਥੇਦਾਰਾਂ ਵੱਲੋਂ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਵੱਡਾ ਫੈਸਲਾ ਆਇਆ। ਤਾਂ ਦੋਸਤੋ ਹੁਣ ਦੇਖਦੇ ਹਾਂ ਕਿ ਸੁਖਬੀਰ ਬਾਦਲ ਦੀਆਂ ਮੁਸ਼ਕਿਲਾਂ ਕਿਵੇਂ ਘਟਣਗੀਆਂ, ਕਦੋਂ ਜਾਣਗੇ ਜਾਂ ਨਹੀਂ, ਕੀ ਉਹਨਾਂ ਨੂੰ ਜਾਣਾ ਚਾਹੀਦਾ ਜਾਂ ਨਹੀਂ, ਇਹਦੇ ਬਾਰੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਤਾਂ ਕਿ ਤੁਹਾਡੇ ਕਮੈਂਟ ਸ਼ਾਇਦ ਸੁਖਬੀਰ ਬਾਦਲ ਜੀ ਪੜ੍ਹ ਲੈਣ, ਦੇਖ ਲੈਣ ਤੇ ਉਹਨਾਂ ਤੇ ਕੋਈ ਅਸਰ ਹੋਵੇ। ਸੋ ਦੋਸਤੋ, ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ aone punjabi tv ਤੇ ਨਸ਼ਰ ਹੋ ਰਹੀਆਂ ਬਾਕੀ ਦੀਆਂ ਖਬਰਾਂ ਤੇ ਮੈਨੂੰ ਦਿਓ।